ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਇਨਸਾਨ ਤਾਂ ਮੱਖੀ ਪਾਲਣ ਦਾ ਕਿੱਤਾ ਕਰਦਾ ਹੀ ਹੈ, ਪਰ ਕੀ ਤੁਸੀਂ ਸੁਣਿਆ ਕਿ ਕਿੱਤਾ ਜਾਨਵਰ ਵੀ ਕਰ ਸਕਦਾ ਹੈ? ਜੀ ਹਾਂ, brazil 'ਚ ਦੁਨੀਆ ਦਾ ਪਹਿਲਾ ਗਧਾ ਹੈ ਜੋ ਕਿ ਮੱਖੀ ਪਾਲਣ ਦਾ ਕੰਮ ਕਰਦਾ ਹੈ। brazil ਦੇ ਉੱਤਰ ਪੱਛਮ ਦਾ ਛੋਟਾ ਜਿਹਾ ਸ਼ਹਿਰ itatira ਮੱਖੀ ਪਾਲਣ ਲਈ ਮਸ਼ਹੂਰ ਹੈ। ਇੱਥੇ venaco ਨਾਂ ਦਾ ਗਧਾ ਰਹਿੰਦਾ ਹੈ, ਜਿਹੜਾ ਕਿ ਆਪਣੇ ਮਾਲਕ ਜੁਰੈਸੀ ਲਈ ਮੱਖੀ ਪਾਲਣ ਦਾ ਕੰਮ ਕਰਦਾ ਹੈ। ਜੁਰੈਸੀ ਤੇ venaco ਲਈ ਇਹ ਕੋਈ ਸ਼ੌਂਕ ਨਹੀਂ ਹੈ, ਉਹਨਾਂ ਲਈ ਮਧੂਮੱਖੀ ਪਾਲਣ ਰੋਜ਼ੀ ਰੋਟੀ ਦਾ ਮੁੱਖ ਸਾਧਨ ਹੈ। brazil ਦਾ ਇਹ ਖੇਤਰ ਖੇਤੀ ਲਈ ਬੰਜਰ ਹੈ, ਇਸ ਲਈ ਸਥਾਨਕ ਲੋਕਾਂ ਨੇ ਮੱਖੀ ਪਾਲਣ ਨੂੰ ਆਪਣਾ ਮੁੱਖ ਕਿੱਤਾ ਬਣਾ ਲਿਆ ਹੈ। ਜੁਰੈਸੀ ਨੇ ਤਾਂ ਆਪਣੇ ਗਧੇ venaco ਲਈ ਮੱਖੀਆਂ ਤੋਂ ਬਚਣ ਲਈ ਇੱਕ ਖਾਸ ਸੂਟ ਬਣਾਇਆ ਹੈ, ਜਿਸ ਨਾਲ ਗਧੇ ਦਾ ਸ਼ਹਿਦ ਕੱਢਦੇ ਸਮੇਂ ਮੱਖੀਆਂ ਤੋਂ ਬਚਾਅ ਰਹਿੰਦਾ ਹੈ। ਦੁਨੀਆ ਦਾ ਪਹਿਲਾ ਗਧਾ ਹੈ ਜਿਸ ਕੋਲ ਇਨਸਾਨਾਂ ਵਾਂਗ ਮੱਖੀਆਂ ਤੋਂ ਸੁਰੱਖਿਆ ਲਈ ਸੂਟ ਹੈ। ਉਸੇ ਮੱਖੀ ਪਾਲਣ ਗਧੇ ਦੇ ਸੂਟ ਤੋਂ ਪ੍ਰਭਾਵਿਤ ਹੋ ਮੱਖੀ ਪਾਲਕ ਸੰਸਥਾ ਨੇ ਹੋਰ ਸੂਟ ਬਣਾਉਣ ਦੀ ਮੰਗ ਕੀਤੀ ਹੈ। itatira ਸ਼ਹਿਰ ਵਿੱਚ ਇੱਕ ਸੌ ਵੀਹ ਮੱਖੀ ਪਾਲਕ ਰਹਿੰਦੇ ਨੇ। venaco ਤੇ ਜੁਰੈਸੀ ਇੱਕ ਦਿਨ ਵਿੱਚ ਨੌਂ ਲੀਟਰ ਸ਼ਹਿਦ ਦਾ ਉਤਪਾਦਨ ਕਰ ਲੈਂਦੇ ਨੇ, ਜਦਕਿ ਬਾਕੀ ਮੱਖੀ ਪਾਲਕ ਇਹ ਕੰਮ ਇਕੱਲੇ ਕਰਦੇ ਨੇ। ਜੁਰੈਸੀ ਪਿਛਲੇ ਦਸ ਸਾਲ ਤੋਂ ਮੱਖੀ ਪਾਲਣ ਦਾ ਕਿੱਤਾ ਕਰ ਰਿਹਾ ਹੈ ਤੇ ਨਾਲ ਉਸ ਦੇ ਹੱਥ ਵਟਾ ਰਿਹਾ ਹੈ ਇਹ ਬੇਜ਼ੁਬਾਨ ਗਧਾ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.